ਸਵਾਗਤ ਕਰਦਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਜੌਬ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ, ਭਰਤੀਆਂ ਨਾਲ ਸੰਬੰਧਿਤ, ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤੇ ਆਪਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਉਂਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ master cadre ਦੇ ਸੰਬੰਧ ਵਿੱਚ। Master cadre ਜਿਹੜੀ ਦੀ ਭਰਤੀ ਦੇ ਸੰਬੰਧ ਵਿੱਚ ਕੀ ਨਵੀਂ ਅਪਡੇਟ ਆਈ ਹੈ, ਨਵੀਆਂ ਪੋਸਟਾਂ ਦੇ ਸੰਬੰਧ ਵਿੱਚ ਕੀ ਨਵੀਂ ਖਤਰੇ ਦੀ ਘੰਟੀ ਜਿਹੜੀ ਹੈ ਦਿਖਾਈ ਦੇ ਰਹੀ ਹੈ, ਕੀ ਹੁਣ ਕੀ ਕੁਝ ਨਵਾਂ ਹੋਏਗਾ ਨਵੀਆਂ ਪੋਸਟਾਂ ਦੇ ਵਿੱਚ, ਇਸ ਦੇ ਸੰਬੰਧ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ master cadre ਦੇ ਸੰਬੰਧ ਵਿੱਚ, ਜਿਹੜੀ ਨਵੀਂ ਅਪਡੇਟ ਆਈ ਹੈ ਉਸ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਪਬਲਿਕ ਨੋਟਿਸ ਜਾਰੀ ਕੀਤਾ ਗਿਆ। 3/10/2025 ਨੂੰ ਇਹ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਤੁਸੀਂ ਲਿਖਿਆ ਵੀ ਆਪਣੇ ਕੋਲ ਜਿਹੜੀਆਂ ਪੋਸਟਾਂ ਆਈਆਂ ਸੀ ਸਿੱਖਿਆ ਵਿਭਾਗ ਵੱਲੋਂ, ਸਪੈਸ਼ਲ ਜਿਹੜਾ ਸੀ ਐਜੂਕੇਟਰ ਦੀਆਂ ਜਿਹੜੀਆਂ ਪੋਸਟਾਂ ਆਈਆਂ ਸੀ, 332 ਪੋਸਟਾਂ ਲਈ master cadre ਦੀਆਂ ਸਪੈਸ਼ਲ ਜਿਹੜੇ ਸੀ ਐਜੂਕੇਟਰ ਦੀਆਂ ਪੋਸਟਾਂ ਆਈਆਂ ਨੇ, ਉਸ ਦੀ ਜਿਹੜੀ ਵਿਗਿਆਪਨ ਦਿੱਤਾ ਗਿਆ ਸੀ 21/7/2025 ਨੂੰ, ਤਾਂ ਜਿਸ ਦੇ ਲਈ ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ 23/9/2025 ਤੱਕ ਜਿਹੜੀਆਂ ਪੋਸਟਾਂ ਭਰੀਆਂ ਜਾ ਚੁੱਕੀਆਂ ਨੇ। ਤਾਂ ਇਸ ਦਾ ਜਿਹੜਾ Syllabus ਤੁਹਾਡੇ ਕੋਲ Syllabus ਜਾਰੀ ਕੀਤਾ ਗਿਆ ਹੈ। ਤਾਂ ਇਸ ਦੇ ਸਬੰਧ ਵਿੱਚ ਪੇਪਰ ਜਿਹੜੇ ਹੁਣ ਦੋ ਪੇਪਰ ਲਏ ਜਾਣੇ ਨੇ, ਪੰਜਾਬੀ ਦਾ ਪੇਪਰ 1 ਤੇ ਜਿਹੜਾ ਸੀ ਦੂਸਰਾ ਪੇਪਰ ਜਿਹੜਾ ਹੁੰਦਾ ਹੈ ਸਬਜੈਕਟ ਦਾ ਪੇਪਰ, ਉਹ ਵੀ ਪੇਪਰ ਲਿਆ ਜਾਣਾ। ਉਹ ਸਬਜੈਕਟ ਦੇ ਪੇਪਰ ਦੇ ਵਿੱਚ ਕੀ Syllabus ਆਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ master cadre ਵਿੱਚ ਕੀ ਤਬਦੀਲੀ ਆ ਸਕਦੀ ਹੈ, ਤਾਂ ਉਹ ਵੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਇਸ ਵੀਡੀਓ ਦੇ ਵਿੱਚ। Master cadre ਦੇ ਵਿੱਚ ਜਿਹੜੀ, ਕਿਉਂਕਿ ਇਹ master cadre ਦੀ ਸਪੈਸ਼ਲ ਜਿਹੜੀ ਅਸੀਂ ਭਰਤੀ ਆਈ ਸੀ, ਸਪੈਸ਼ਲ ਐਜੂਕੇਟਰ ਦੀ ਜੇ ਭਰਤੀ ਆਈ ਸੀ, ਤਾਂ ਉਸ ਦੇ ਵਿੱਚ ਜਿਹੜਾ ਹੁਣ master cadre ਦੇ ਵਿੱਚ ਪੰਜਾਬੀ ਦਾ ਪੇਪਰ ਲਿਆ ਜਾਣਾ ਹੈ। ਪੰਜਾਬੀ ਦਾ ਪੇਪਰ, ਜਿਵੇਂ ਕਿ ਆਪਾਂ ਜਾਣਦੇ ਹਾਂ, ETT cadre ਦੇ ਵਿੱਚ ਪੰਜਾਬੀ ਦਾ ਕੁਆਲੀਫਾਈ ਕਰਨ ਦਾ ਪੇਪਰ ਲਿਆ ਗਿਆ ਸੀ। ਤਾਂ ਉਸ ਤੋਂ ਪਹਿਲਾਂ ਬੀਐਡ ਦੇ ਵਿੱਚ ਜਿਹੜਾ ਸੀ ਕੁਆਲੀਫਾਈ ਪੇਪਰ, ਜਿਹੜਾ ਪੇਪਰ 1 ਪੰਜਾਬੀ ਦਾ ਨਹੀਂ ਲਿਆ ਜਾਂਦਾ ਸੀ, ਸਿੱਧਾ ਸਬਜੈਕਟ ਪੇਪਰ ਲਿਆ ਜਾਂਦਾ ਸੀ। ਤਾਂ ਹੁਣ ਇਸ ਦੇ ਵਿੱਚ ਜਿਹੜਾ ਤੁਸੀਂ ਵੇਖ ਸਕਦੇ ਹੋ, ਦੋ ਪੇਪਰ ਲਏ ਜਾਣੇ ਨੇ। ਇੱਕ ਪੇਪਰ ਪੰਜਾਬੀ ਦਾ ਲਿਆ ਜਾਣਾ ਤੇ ਦੂਸਰਾ ਪੇਪਰ ਜਿਹੜਾ ਹੈ ਉਹ ਸਬਜੈਕਟ ਨਾਲ ਸੰਬੰਧਿਤ ਹੈ। ਇਸ ਤੋਂ ਇਲਾਵਾ ਹੋਰ ਵੀ ਇਸ ਦੇ ਵਿੱਚ ਸਬਜੈਕਟ ਦਿੱਤੇ ਗਏ ਨੇ। ਤੇ ਆਉਣ ਵਾਲੇ ਸਮੇਂ ਵਿੱਚ ਇਹ ਜਿਹੜਾ ਅਸੀਂ master cadre ਲਈ ਇਹ ਖਤਰੇ ਦੀ ਘੰਟੀ ਹੋ ਸਕਦੀ ਹੈ, ਉਹਦੇ ਲਈ ਵੀ ਇਹ Syllabus ਜਾਰੀ ਕੀਤਾ ਜਾ ਸਕਦਾ ਹੈ। ਤੁਸੀਂ ਵੇਖ ਸਕਦੇ ਹੋ, ਇਸ ਦੇ ਵਿੱਚ ਜਿਹੜਾ ਪੇਪਰ ਦਾ Syllabus ਜਾਰੀ ਕੀਤਾ ਗਿਆ, ਇਹ ਪੰਜਾਬੀ ਦਾ ਪੇਪਰ ਦੇ ਜਿਹੜਾ Syllabus ਜਾਰੀ ਕੀਤਾ ਗਿਆ। ਤਾਂ ਹੁਣ ਜਿਹੜਾ ਪੰਜਾਬੀ ਦਾ ਪੇਪਰ Master cadre ਵਿੱਚ ਵੀ ਲਿਆ ਜਾਵੇਗਾ। ਭਾਵੇਂ ਉਹ ਤੁਸੀਂ ਕਿਸੇ ਵੀ ਜਿਹੜਾ ਸਾਇੰਸ ਦਾ, ਮੈਥ ਦਾ, SST ਦਾ, ਕਿਸੇ ਵੀ ਸਬਜੈਕਟ ਦਾ ਤੁਸੀਂ master cadre ਦਾ ਭਰਤੀ ਵਿੱਚ ਤੁਸੀਂ ਭਰਤੀ ਹੋਣਾ, ਤਾਂ ਉਸ ਦੇ ਵਿੱਚ ਹੁਣ ਤੁਹਾਨੂੰ ਪੰਜਾਬੀ ਦਾ ਪੇਪਰ ਵੀ ਦਿੱਤਾ ਜਾਣਾ, ਜਿਹੜਾ ਪਾਸ ਕਰਨਾ, ਕੁਆਲੀਫਾਈ ਕਰਨਾ ਜ਼ਰੂਰੀ ਹੋਵੇਗਾ, ਕਿਉਂਕਿ ਇਹ ਸਪੈਸ਼ਲ ਐਜੂਕੇਟਰ ਲਈ ਲਾਗੂ ਕੀਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ master cadre ਲਈ ਵੀ ਇਹ ਲਾਗੂ ਕੀਤਾ ਜਾਵੇਗਾ। ਤੇ ਉਸ ਦੇ ਵਿੱਚ ਤੁਸੀਂ Syllabus ਵੀ ਦੇਖ ਸਕਦੇ ਹੋ, Syllabus ਦਿੱਤਾ ਗਿਆ, ਤਾਂ Syllabus ਲਗਭਗ ਇਹੀ ਰਹਿਣ ਵਾਲਾ ਹੈ, ਜਿਵੇਂ ਕਿ ਇਹ ਭਾਸ਼ਾ ਤੇ ਉਪਭਾਸ਼ਾ ਬਾਰੇ, ਤੇ ਉਸ ਤੋਂ ਬਾਅਦ ਲਿਪੀ ਬਾਰੇ, ਗੁਰਮੁਖੀ ਲਿਪੀ ਬਾਰੇ, ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਤਾਂ ਇਹ ਸਾਰਾ ਜਿਹੜਾ Syllabus ਦਿੱਤਾ ਗਿਆ। ਇਸ ਦੇ ਨਾਲ ਹੀ ਸਾਹਿਤ ਬਾਰੇ ਵੀ ਦਿੱਤਾ ਗਿਆ, ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ, ਭਾਈ ਗੁਰਦਾਸ, ਤਾਂ ਇਹ Syllabus ਦਿੱਤਾ ਗਿਆ। ਹੋ ਸਕਦਾ ਵੀ ਇਹੀ Syllabus ਅੱਗੇ Master cadre ਲਈ ਵੀ ਦਿੱਤਾ ਜਾਵੇ। ਤਾਂ ਇਸ ਦੇ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਕਿੰਨੇ ਨੰਬਰ ਦਾ ਪੇਪਰ ਹੋਵੇਗਾ। ਪੇਪਰ 50 ਨੰਬਰ ਦਾ ਹੋ ਸਕਦਾ ਜਾਂ 100 ਨੰਬਰ ਦਾ ਹੋ ਸਕਦਾ। ਜੇ 50 ਨੰਬਰ ਦਾ ਹੋਵੇਗਾ ਤਾਂ 25 ਨੰਬਰ ਲੈਣੇ, 50% ਨੰਬਰ ਲੈਣੇ ਜ਼ਰੂਰੀ ਹੁੰਦੇ ਨੇ। ਤਾਂ ਜੇ 100 ਨੰਬਰ ਦਾ ਹੋਵੇਗਾ ਤਾਂ 50 ਨੰਬਰ ਜਿਹੜੇ ਲੈਣੇ, ਕੁਆਲੀਫਾਈ ਇਹ ਪੇਪਰ ਹੈ। ਤਾਂ ਹੁਣ Master cadre ਵਾਸਤੇ ਵੀ ਜਿਹੜਾ ਕੁਆਲੀਫਾਈ ਪੇਪਰ ਪੰਜਾਬੀ ਦਾ ਦੇਣਾ ਪਵੇਗਾ, ਭਾਵੇਂ ਕਿਸੇ ਵੀ ਸਬਜੈਕਟ ਨਾਲ ਸੰਬੰਧਿਤ ਹੋਵੇ, ਉਸ ਨਾਲ ਸਾਇੰਸ ਦਾ, ਮੈਥ ਦਾ, ਪੰਜਾਬੀ ਦਾ, ਤਾਂ ਹਰੇਕ ਲਈ ਜਿਹੜਾ ਇਹ ਇੱਕ ਤਾਂ ਪੰਜਾਬੀ ਦਾ ਪੇਪਰ ਲਾਜ਼ਮੀ ਹੋਏਗਾ। ਤਾਂ ਦੂਸਰਾ ਜਿਹੜਾ ਇਸ ਦੇ ਵਿੱਚ Syllabus ਦਿੱਤਾ ਗਿਆ, ਤੁਸੀਂ ਵੇਖ ਸਕਦੇ ਹੋ, ਤਾਂ ਇਹ ਵਾਲਾ Syllabus special educator ਲਈ ਦਿੱਤਾ ਗਿਆ। ਤੇ ਸਪੈਸ਼ਲ ਐਜੂਕੇਟਰ ਲਈ ਅੱਗੇ Master cadre ਲਈ ਆਪਾਂ ਦੇਖਦੇ ਹਾਂ ਵੀ ਇਕੱਲੇ ਜਿਹੜਾ ਪੇਪਰ 150 ਨੰਬਰ ਦਾ ਸਬਜੈਕਟ ਨਾਲ ਸੰਬੰਧਿਤ ਪੇਪਰ ਹੁੰਦਾ, ਤਾਂ ਪਰ ਇਸ ਦੇ ਵਿੱਚ ਸਬਜੈਕਟ ਨਾਲ ਸੰਬੰਧਿਤ ਪੇਪਰ ਤਾਂ ਲਿਆ ਹੀ ਜਾਣਾ, ਤੇ ਨਾਲ ਦੀ ਨਾਲ ਜਿਹੜਾ ਜਿਵੇਂ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੇਪਰ ਲਏ ਜਾਂਦੇ ਨੇ, ਤਾਂ ਉਸ ਤਰ੍ਹਾਂ ਦਾ Syllabus ਵੀ ਆਪਣੇ ਕੋਲੇ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਵੇਖਦੇ ਹੋ ਜਨਰਲ ਅਵੇਅਰਨੈਸ ਆ ਗਈ, ਜਿਸ ਦੇ ਵਿੱਚ ਹਿਸਟਰੀ ਵਗੈਰਾ ਸਭ ਕੁਝ, ਪੋਲੀਟੀਕਲ, ਐਨਵਾਇਰਮੈਂਟ, ਸਪੋਰਟਸ, ਸਾਰੀ ਜਿਹੜੀ ਇਹਦੇ 'ਚ ਜਨਰਲ ਜਿਵੇਂ ਇੱਕ ਕੰਪੀਟੀਟਿਵ ਐਗਜ਼ਾਮਾਂ ਦੇ ਵਿੱਚ ਹੁੰਦਾ ਹੈ। ਤਾਂ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੀਐਡ ਵਾਸਤੇ ਵੀ ਇਵੇਂ ਹੋ ਸਕਦਾ। ਜਿਸ ਤੋਂ ਬਾਅਦ ਜਿਹੜਾ ਕੰਪਿਊਟਰ ਇਨਫੋਰਮੇਸ਼ਨ ਟੈਕਨੋਲੋਜੀ ਦਾ ਵੀ ਇਸ ਦੇ ਵਿੱਚ Syllabus ਦਿੱਤਾ ਗਿਆ। ਫਿਰ ਇਹਦੇ 'ਚ ਨੂਮੈਰੀਕਲ ਅਬਿਲਿਟੀ ਬਾਰੇ ਦਿੱਤਾ ਗਿਆ, ਟੀਚਿੰਗ ਐਪਟੀਟਿਊਡ ਦਿੱਤਾ ਗਿਆ। ਤਾਂ ਪੰਜਾਬੀ ਇਸ ਦੇ ਵਿੱਚ ਵੀ ਸ਼ਾਮਲ ਕੀਤੀ ਗਈ, ਤੇ ਇੰਗਲਿਸ਼ ਤੇ ਪੰਜਾਬੀ, ਹਿੰਦੀ ਤਿੰਨੇ ਇਸ ਦੇ ਵਿੱਚ ਸ਼ਾਮਲ। 40 ਨੰਬਰ ਦਾ ਇਹ ਜਿਹੜਾ ਪੇਪਰ ਲਿਆ ਜਾਣਾ ਹੈ। ਤਾਂ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇਹ Master cadre ਲਈ ਵੀ ਲਾਗੂ ਕੀਤਾ ਜਾ ਸਕਦਾ ਹੈ। ਤਾਂ ਇਸ ਤੋਂ ਅੱਗੇ ਆਪਾਂ ਵੇਖਦੇ ਸਬਜੈਕਟ ਦਾ ਪੇਪਰ। ਸਬਜੈਕਟ ਨਾਲ ਸੰਬੰਧਿਤ ਤੁਹਾਡਾ ਜਿਹੜਾ ਪੇਪਰ ਹੁੰਦਾ, ਇਹ Master cadre ਵਿੱਚ ਪਹਿਲਾਂ ਹੀ ਹੁੰਦਾ ਹੈ। Master cadre ਦੇ ਵਿੱਚ ਇਸ ਦੇ ਵਿੱਚ ਸਬਜੈਕਟ ਦਾ ਜਿਹੜਾ ਪੇਪਰ ਲਿਆ ਜਾਣਾ, ਜਿਵੇਂ ਹਿਸਟਰੀ ਦਾ ਹਿਸਟਰੀ ਦਾ ਲਿਆ ਜਾਂਦਾ ਹੈ, ਸਾਇੰਸ ਵਾਲਿਆਂ ਵਾਸਤੇ ਸਾਇੰਸ ਦਾ ਲਿਆ ਜਾਂਦਾ ਤੇ ਮੈਥ ਵਾਲਿਆਂ ਵਾਸਤੇ ਮੈਥ ਦਾ ਲਿਆ ਜਾਂਦਾ। ਤਾਂ ਇਸ ਦੇ ਲਈ ਇਹ ਇੱਕ ਪੇਪਰ ਜਿਹੜਾ ਸਬਜੈਕਟ ਦਾ ਪੇਪਰ ਲਿਆ ਜਾਣਾ, ਜਿਸ ਦੇ ਵਿੱਚ ਤੁਸੀਂ ਵੇਖਦੇ ਹੋ ਇਹ ਪੇਪਰ ਜਿਹੜਾ ਤੁਹਾਡੇ ਕੋਲ 60 ਨੰਬਰ ਦਾ ਪੇਪਰ ਹੋਵੇਗਾ। ਤਾਂ ਇਹ ਜਿਹੜੀ ਤਬਦੀਲੀ ਕੀਤੀ ਗਈ ਹੈ, ਤਾਂ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਬਦੀਲੀ ਆਪਾਂ ਨੂੰ master cadre ਵਿੱਚ ਵੀ ਵੇਖਣ ਨੂੰ ਮਿਲੇ। Master cadre ਦੇ ਵਿੱਚ ਜੇਕਰ ਇਹ syllabus ਨਹੀਂ ਵੀ ਆਉਂਦਾ, ਤਾਂ ਜਿਹੜਾ master cadre ਦੇ ਵਿੱਚ ਪੰਜਾਬੀ ਦਾ ਪੇਪਰ ਪਾਸ ਕਰਨਾ ਲਾਜ਼ਮੀ ਹੋਵੇਗਾ। ਪੰਜਾਬੀ ਦਾ ਪੇਪਰ ਵੀ ਅੱਗੇ ਤੋਂ ਜਿਹੜਾ ਪੇਪਰ ਲਿਆ ਜਾਵੇਗਾ। ਕਿਸੇ ਵੀ ਸਬਜੈਕਟ ਦਾ ਪੇਪਰ ਟੀਚਰ ਬਣਨਾ ਤਾਂ ਉਸ ਲਈ ਪੰਜਾਬੀ ਦਾ ਕੁਆਲੀਫਾਈ ਪੇਪਰ ਤਾਂ ਜ਼ਰੂਰ ਕਰਨਾ ਪਵੇਗਾ ਪਾਸ। ਇਹ ਜਿਹੜੀ ਸੀ ਅੱਜ ਦੀ ਅਪਡੇਟ, ਅੱਜ ਦੀ ਜਾਣਕਾਰੀ ਮੈਂ ਤੁਹਾਨੂੰ ਦੇਣੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ master cadre ਲਈ ਜਿਹੜੀ ਇਹ ਤਬਦੀਲੀ ਕੀਤੀ ਜਾ ਰਹੀ ਹੈ। ਤਾਂ ਇਹ ਸੀ ਅੱਜ ਦੀ ਜਾਣਕਾਰੀ। ਇਹ ਸਪੈਸ਼ਲ ਐਜੂਕੇਟਰ ਵਾਸਤੇ ਜਿਹੜਾ syllabus ਜਾਰੀ ਕੀਤਾ ਗਿਆ, ਤਾਂ ਇਸ ਦੇ ਨਾਲ ਨਾਲ ਜਿਹੜਾ master cadre ਲਈ ਵੀ ਇਹ ਤਬਦੀਲੀ ਕੀਤੀ ਜਾ ਸਕਦੀ ਹੈ। ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।